ਮੈਂ ਐਸਆਈ ਸੁਰਿੰਦਰ ਕੁਮਾਰ, ਟ੍ਰੈਫਿਕ ਇੰਚਾਰਜ ਜ਼ਿਲ੍ਹਾ ਹੁਸ਼ਿਆਰਪੁਰ, ਆਪਣੇ ਵੱਲੋਂ ਤੇ ਆਪਣੇ ਸੀਨੀਅਰ ਅਫਸਰ ਸਾਹਿਬਾਨ ਵੱਲੋਂ ਹੁਸ਼ਿਆਰਪੁਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਹਿੰਦੁਸਤਾਨ ਤੋਂ ਬਾਹਰ ਰਹਿਣ ਵਾਲੇ ਦੁਨੀਆ ਦੇ ਕੋਨੇ-ਕੋਨੇ 'ਚ ਵਸਦੇ ਪੰਜਾਬੀਆਂ ਨੂੰ, ਹਿੰਦੁਸਤਾਨੀਆਂ ਨੂੰ ਦੀਪਾਵਲੀ ਦੀਆਂ ਅਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਅਤੇ ਇਸ ਦੇ ਨਾਲ ਅਰਦਾਸ ਵੀ ਕਰਦਾ ਕਿ ਪ੍ਰਮਾਤਮਾ ਸਾਰਿਆਂ ਦੇ ਘਰ ਦੇ ਵਿੱਚ ਖੁਸ਼ੀਆਂ ਦੇ ਖੇੜੇ ਲੈ ਕੇ ਆਵੇ ਤੇ ਸਾਰਾ ਆਪਣੇ ਸੁੱਖ ਦਾ ਜੀਵਨ ਬਿਤਾਉਣ, ਸੁੱਖ ਸ਼ਾਂਤੀ ਨਾਲ ਇਹ ਤਿਉਹਾਰ ਮਨਾਉਣ। ਤੇ ਇਸ ਦੇ ਨਾਲ ਮੇਰੀ ਅਪੀਲ ਵੀ ਹੈ ਕਿ ਆਪਾਂ ਜਿਹੜੀ ਆ ਇਹ ਜਿਹੜੀ ਦੀਪਾਵਲੀ ਆ ਜਾਂ ਬੰਦੀ ਛੋੜ ਦਿਵਸ ਹੈ, ਇਸ ਤੇ ਆਪਾਂ ਗ੍ਰੀਨ ਦੀਵਾਲੀ ਦੇ ਤੌਰ ਤੇ ਇਹਨੂੰ ਮਨਾਈਏ, ਧਮਾਕੇਦਾਰ ਪਟਾਕੇ ਨਾ ਚਲਾਈਏ, ਹਲਕੇ ਪਟਾਕੇ ਚਲਾਈਏ ਤੇ ਆਪਣੇ ਪਰਿਵਾਰ ਦੇ ਵਿੱਚ ਰਹਿ ਕੇ ਇਹਨਾਂ ਤਿਉਹਾਰਾਂ ਦਾ ਆਨੰਦ ਮਾਣੀਏ। ਪਰਮਾਤਮਾ ਕਰੇ ਤੁਸੀਂ ਵਧੀਆ ਵਧੀਆ ਚੀਜ਼ਾਂ ਖਰੀਦੋ, ਇਲੈਕਟ੍ਰੋਨਿਕ ਵਾਹਨ ਖਰੀਦੋ ਜਾਂ ਕੋਈ ਵੀ ਵਾਹਨ ਖਰੀਦੋ ਮੇਰੇ ਤੇ ਇਹਨੂੰ ਮਤਲਬ ਕਿ ਬਿਲਕੁਲ ਟ੍ਰੈਫਿਕ ਨਿਯਮਾਂ ਦੇ ਅਨੁਸਾਰ ਇਸ ਦੀ ਵਰਤੋਂ ਕਰੋ ਤੇ ਸੁਰੱਖਿਅਤ ਰਹੋ, ਸੁਰੱਖਿਅਤ ਚੱਲੋ। ਤੇ ਮੇਰੇ ਵੱਲੋਂ ਤੇ ਮੇਰੇ ਸੀਨੀਅਰ ਅਫਸਰ ਸਾਹਿਬਾਨ ਵੱਲੋਂ ਇੱਕ ਵਾਰ ਫੇਰ ਹਿੰਦੁਸਤਾਨ ਵਾਸੀਆਂ ਨੂੰ, ਹੁਸ਼ਿਆਰਪੁਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਹਿੰਦੁਸਤਾਨ ਤੋਂ ਬਾਹਰ ਵਸਦੇ ਦੁਨੀਆ ਦੇ ਕੋਨੇ-ਕੋਨੇ 'ਚ ਪੰਜਾਬ ਵਾਸੀਆਂ ਨੂੰ ਦੀਪਾਵਲੀ ਦੀਆਂ ਅਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ। ਜੈ ਹਿੰਦ।